ਕਈ ਵਾਰੀ ਇੱਕ ਕਾਗਜ਼ ਦੀ ਚਿੱਠੀ ਇੱਕ ਪੂਰੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੰਦੀ ਹੈ। ਇਹ ਕਹਾਣੀ ਹੈ ਮੇਰੀ, ਗੁਰਦੀਪ ਕੌਰ ਦੀ, ਇੱਕ ਆਮ ਪੰਜਾਬੀ ਕੁੜੀ ਜੋ ਆਪਣੀ ਮਾਂ ਦੀ ਚਿੱਠੀ ਪੜ੍ਹ ਕੇ ਆਮ ਤੋਂ ਖਾਸ ਬਣੀ। ਮੈਂ ਲੁਧਿਆਣੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਲੀ। ਸਾਡਾ ਪਰਿਵਾਰ ਸੀ ਮਾਂ, ਮੈਂ ਅਤੇ ਮੇਰਾ ਛੋਟਾ ਭਰਾ। ਪਿਤਾ ਜੀ ਸਾਨੂੰ ਬਚਪਨ ਵਿੱਚ ਹੀ ਛੱਡ ਗਏ, ਪਰ ਮਾਂ, ਉਹ ਸਾਡੀ ਦੁਨੀਆ ਸੀ। ਉਹ ਸਵੇਰੇ ਚਾਰ ਵਜੇ ਉੱਠਦੀ, ਘਰ ਘਰ ਕੰਮ ਕਰਦੀ, ਪਰ ਇੱਕ ਕੰਮ ਕਦੇ ਨਹੀਂ ਰੁਕਿਆ, ਸਾਡੇ ਸੁਪਨੇ ਬਣਾਉਣ ਦਾ। ਜਦੋਂ ਮੈਂ ਬਾਰ੍ਹਵੀਂ ਵਿੱਚ ਸੀ, ਮਾਂ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ। ਹਸਪਤਾਲ ਲਿਜਾਣ ਨੂੰ ਪੈਸਾ ਨਹੀਂ ਸੀ। ਉਹ ਕੰਮ ਕਰਦੀ ਰਹੀ ਜਦ ਤੱਕ ਉਹ ਪੈਰਾਂ 'ਚ ਖੜੀ ਰਹੀ। ਇੱਕ ਰਾਤ ਮੈਨੂੰ ਉਹ ਗੱਲ ਕਹਿ ਗਈ ਜੋ ਮੈਂ ਕਦੇ ਨਹੀਂ ਭੁੱਲ ਸਕਦੀ। "ਧੀਏ, ਤੂੰ ਹਾਰੇ ਨਾ। ਮਾਂ ਥੱਕ ਸਕਦੀ ਹੈ, ਪਰ ਧੀ ਨਹੀਂ।" ਉਸ ਰਾਤ ਮਾਂ ਨੇ ਮੈਨੂੰ ਆਪਣਾ ਪੁਰਾਣਾ ਬਕਸਾ ਦਿੱਤਾ। ਅੰਦਰੋਂ ਇੱਕ ਪੇਲੀ ਹੋਈ ਚਿੱਠੀ ਕੱਢੀ। ਉਸ 'ਚ ਲਿਖਿਆ ਸੀ, "ਜੇ ਮੇਰੀ ਧੀ ਕਦੇ ਦੁਖੀ ਹੋਵੇ ਤਾਂ ਇਹ ਚਿੱਠੀ ਪੜ੍ਹ ਲਵੇ। ਹਾਲਾਤ ਬਦਲਦੇ ਨੇ, ਸੱਚੀ ਕੋਸ਼ਿਸ਼ ਕਦੇ ਖਾਲੀ ਨਹੀਂ ਜਾਂਦੀ।" ਉਹ ਚਿੱਠੀ ਮੇਰੇ ਲਈ ਮੰਜ਼ਿਲ ਬਣ ਗਈ। ਮੈਂ ਸਕੂਲ ਨਹੀਂ ਛੱਡਿਆ, ਪਾਰਟ ਟਾਈਮ ਨੌਕਰੀ ਕੀਤੀ। ਸਵੇਰੇ ਕੰਮ, ਦਿਨੇ ਪੜ੍ਹਾਈ, ਰਾਤ ਮਾਂ ਦੀ ਸੇਵਾ। ਮੈਂ ਬਾਰ੍ਹਵੀਂ ਪਾਸ ਕੀਤੀ, ਐਮ ਏ ਕੀਤਾ ਅਤੇ ਅੱਜ ਮੈਂ ਇੱਕ ਗਵਰਨਮੈਂਟ ਸਕੂਲ ਵਿੱਚ ਲੈਕਚਰਾਰ ਹਾਂ। ਮਾਂ ਹੁਣ ਠੀਕ ਹੈ, ਗਗਨ ਇੰਜੀਨੀਅਰ ਬਣ ਰਿਹਾ ਹੈ, ਪਰ ਉਹ ਚਿੱਠੀ, ਉਹ ਅਜੇ ਵੀ ਮੇਰੀ ਦਰਾਜ ਵਿੱਚ ਪਈ ਹੈ। ਉਹ ਚਿੱਠੀ ਮੈਨੂੰ ਹਰ ਵਾਰੀ ਯਾਦ ਦਿੰਦੀ ਹੈ, ਜਿਹੜੀ ਮਾਂ ਆਪਣੀ ਜ਼ਿੰਦਗੀ ਲਿਆਉਂਦੀ ਹੈ, ਉਹ ਧੀ ਨੂੰ ਰਾਣੀ ਬਣਾ ਜਾਂਦੀ ਹੈ। ਮੈਂ ਹਾਰੀ ਨਹੀਂ, ਕਿਉਂਕਿ ਮੇਰੇ ਕੋਲ ਮਾਂ ਦੀ ਦੁਆ ਅਤੇ ਇੱਕ ਚਿੱਠੀ ਸੀ।